Gurnoor Toor channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਜਿਹੜੇ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ, ਆਪਾਂ ਸਿੱਧਾ ਉਸੇ ਉੱਪਰ ਹੀ ਆਉਂਦੇ ਹਾਂ। ਕਾਫੀ ਸਾਰੇ ਭੈਣ ਭਰਾ ਨੇ ਜਿਹੜੇ ਕਿ ਕਾਫੀ ਵਾਰ ਪੁੱਛਦੇ ਨੇ ਕਿ ਵੀਡੀਓ ਦੇ ਵਿੱਚ tag product ਕੀ ਹੁੰਦਾ ਹੈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ tag product ਉੱਪਰ। ਕਾਫੀ ਵਾਰ ਵੀਡੀਓ ਦੇ ਉੱਪਰ ਆਪਸ਼ਨ ਦੇਖਣ ਨੂੰ ਮਿਲਦਾ ਹੈ ਕਿ ਕੁਝ ਵੀਡੀਓਜ਼ ਨੂੰ ਟੈਗ ਕੀਤਾ ਹੁੰਦਾ ਹੈ, ਕੁਝ ਪ੍ਰੋਡਕਟ ਜੋ ਕਿ ਵੀਡੀਓ ਦੇ ਉੱਪਰ ਦਿਖਾਏ ਜਾ ਰਹੇ ਹੁੰਦੇ ਨੇ। ਤੇ ਕਾਫੀ ਵੀਰ ਭੈਣਾਂ ਪੁੱਛਦੇ ਨੇ ਕਿ ਇਹ ਕਿਵੇਂ ਹੁੰਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਇੱਕ ਆ ਵੀਡੀਓ ਹੈ ਤੇ ਇਸ ਵੀਡੀਓ ਦੇ ਉੱਪਰ ਤੁਹਾਨੂੰ ਪ੍ਰੋਡਕਟ ਦਿਖ ਰਹੇ ਨੇ। ਤੇ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਵੀ ਇਹ ਪ੍ਰੋਡਕਟ ਵੀਡੀਓ ਉੱਪਰ ਜਿਵੇਂ ਇਹਨਾਂ ਦੇ ਦਿਖ ਰਹੇ ਨੇ, ਐਵੇਂ ਤੁਹਾਡੇ ਵੀ ਵੀਡੀਓ ਦੇ ਇੱਥੇ ਪ੍ਰੋਡਕਟ ਦਿਖ ਰਹੇ ਹੁੰਦੇ ਨੇ। ਇੱਕ ਸ਼ਾਪਿੰਗ ਬੈਗ ਹੁੰਦਾ ਹੈ, ਉਹਦੇ ਉੱਪਰ ਅਗਰ ਆਪਾਂ ਕਲਿੱਕ ਕਰਦੇ ਹਾਂ ਤਾਂ ਉਹਦੇ ਵਿੱਚ ਕੁਝ ਛੋਟੀਆਂ-ਛੋਟੀਆਂ ਚੀਜ਼ਾਂ ਜੋ ਕਿ ਜਿਨ੍ਹਾਂ ਨੇ ਵੀਡੀਓ ਅਪਲੋਡ ਕੀਤਾ ਹੁੰਦਾ ਹੈ, ਉਹਨਾਂ ਨੇ ਪਾਈਆਂ ਹੁੰਦੀਆਂ ਨੇ ਸ਼ਾਪਿੰਗ ਵਾਸਤੇ। ਅਗਰ ਤੁਸੀਂ ਚਾਹੋ ਤਾਂ ਉਹਨਾਂ ਚੀਜ਼ਾਂ ਉੱਪਰ ਕਲਿੱਕ ਕਰਕੇ ਉਹਨਾਂ ਨੂੰ ਫਲਿੱਪਕਾਰਟ, ਐਮਾਜ਼ੋਨ, ਮੰਤਰਾ ਜਾਂ ਕੁਛ ਵੀ ਕਿਸੇ ਵੀ ਕੰਪਨੀ ਦਾ ਉਹਨਾਂ ਨੇ ਸਮਾਨ ਪਾਇਆ ਹੁੰਦਾ ਹੈ, ਤੁਸੀਂ ਉਹ ਸਮਾਨ ਨੂੰ ਖਰੀਦ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ ਉਹ ਸਮਾਨ ਉਸ ਤਰ੍ਹਾਂ ਦਾ ਹੀ ਆਪਦੇ ਚੈਨਲ ਵਿੱਚ ਵੀ ਪਾ ਸਕਦੇ ਹੋ। ਤੇ ਇਹ ਕਰਨ ਵਾਸਤੇ ਕਰਨਾ ਕੀ ਹੁੰਦਾ ਹੈ? ਤੇ ਆਪਣੇ ਕੋਲ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਆਪਾਂ ਦੱਸੀਏ ਕਿ tag product ਕਿਵੇਂ ਕਰੀਦਾ ਹੈ, ਜੇ ਕਿਸੇ ਪ੍ਰੋਡਕਟ ਨੂੰ ਟੈਗ ਕਰਨਾ ਹੈ ਤਾਂ ਉਹ ਕਿਸ ਤਰ੍ਹਾਂ ਕਰੀਦਾ ਹੈ। ਤੇ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਆਪਣੇ YT studio ਦੇ ਵਿੱਚ ਅਰਨ ਵਾਲੇ ਆਪਸ਼ਨ ਤੇ ਜਾ ਕੇ ਆਪਣੇ ਉਹਦੇ ਵਿੱਚੋਂ ਸੈਟਿੰਗ ਔਨ ਕਰਨੀ ਹੁੰਦੀ ਹੈ। ਜਿਵੇਂ ਕਿ ਤੁਹਾਨੂੰ ਇਹ ਸ਼ਾਪਿੰਗ ਦਾ ਇੱਕ ਆਪਸ਼ਨ ਦਿਖਦਾ ਹੈ, ਇਸ ਤਰ੍ਹਾਂ ਇੱਕ ਸ਼ਾਪਿੰਗ ਦਾ ਆਪਸ਼ਨ ਹੁੰਦਾ ਹੈ। ਆ ਸਭ ਤੋਂ ਨੀਚੇ ਤੁਹਾਨੂੰ ਇੱਕ ਬੈਗ ਦਿਖ ਰਿਹਾ ਹੈ। ਇਸ ਤਰ੍ਹਾਂ ਦਾ ਇੱਕ ਆਪਸ਼ਨ ਆਪਣੇ YT studio ਦੇ ਅਰਨ ਵਿੱਚ ਹੁੰਦਾ ਹੈ। ਪਹਿਲਾਂ ਆਪਾਂ ਨੂੰ ਉਹਦੀ ਸੈਟਿੰਗ ਖੋਲ੍ਹਣੀ ਹੁੰਦੀ ਹੈ। ਜਦੋਂ ਤੁਸੀਂ ਉਹਦੇ ਉੱਤੇ ਕਲਿੱਕ ਕਰੋਗੇ ਤਾਂ ਉਹ ਸਟੈਪ ਬਾਏ ਸਟੈਪ ਤੁਹਾਨੂੰ ਅੱਗੇ ਲੈ ਜਾਏਗਾ। ਤੁਸੀਂ ਕੁਝ ਜ਼ਿਆਦਾ ਨਹੀਂ ਕਰਨਾ। ਜਦੋਂ ਤੱਕ ਉਹ ਤੁਹਾਨੂੰ ਬਲੈਕ ਪੱਟੀ ਦੇ ਵਿੱਚ ਅੱਗੇ ਅੱਗੇ ਲੈ ਕੇ ਜਾ ਰਿਹਾ ਹੈ, ਤੁਸੀਂ ਉਵੇਂ ਪੜ੍ਹ ਪੜ੍ਹ ਕੇ ਜਾਂਦੇ ਰਹਿਣਾ ਹੈ। ਮੈਂ ਪਹਿਲਾਂ ਤੋਂ ਖੋਲ੍ਹ ਚੁੱਕੀ ਹਾਂ, ਨਹੀਂ ਤਾਂ ਮੈਂ ਤੁਹਾਨੂੰ ਹੁਣੇ ਖੋਲ੍ਹ ਕੇ ਦਿਖਾ ਦਿੰਦੀ। ਬਸ ਉਹਦੇ ਵਿੱਚ ਜ਼ਿਆਦਾ ਕੁਝ ਨਹੀਂ ਕਰਨਾ। ਉਹਦੇ ਉੱਪਰ ਕਲਿੱਕ ਕਰੋਗੇ ਤਾਂ ਉਹ ਅਗਲੇ ਸਟੈਪ 'ਚ ਲੈ ਕੇ ਜਾਏਗਾ, ਉੱਥੇ ਕਲਿੱਕ ਕਰੋਗੇ ਤਾਂ ਉਹ affiliate ਵਿੱਚ ਲੈ ਕੇ ਜਾਏਗਾ। ਤੁਹਾਡੇ ਕੋਲ ਅਗਰ affiliate ਆ ਰਹੇ ਨੇ ਤਾਂ ਤੁਸੀਂ ਉੱਥੋਂ ਤੱਕ ਜਾਣਾ ਹੈ, ਸਾਰੀ ਸੈਟਿੰਗ ਖੋਲ੍ਹ ਦੇਣੀ ਹੈ। ਉਸ ਤੋਂ ਬਾਅਦ ਤੁਹਾਨੂੰ ਕੁਝ ਕੰਪਨੀਆਂ ਦੇ ਨਾਮ ਦਿਖਣਗੇ ਜੋ ਕਿ ਤੁਹਾਨੂੰ ਮਿਲ ਚੁੱਕੀਆਂ ਹੋਣਗੀਆਂ, ਉਹਨਾਂ ਕੰਪਨੀਆਂ ਦੇ ਨਾਮ ਤੁਹਾਨੂੰ ਦਿਖਣਗੇ, ਕੁਝ ਬ੍ਰਾਂਡ ਦੇ ਨਾਮ ਦਿਖਣਗੇ। ਜਿਵੇਂ ਕਿ ਮੈਨੂੰ ਇੱਥੇ ਕੁਝ ਬ੍ਰਾਂਡ ਦਿਖ ਰਹੇ ਨੇ ਤੇ ਅਗਰ ਮੈਂ ਇਹ ਬ੍ਰਾਂਡਾਂ ਦੇ ਨਾਲ ਟੈਗ ਕਰਦੀ ਹਾਂ ਆਪਦੇ ਪ੍ਰੋਡਕਟ, ਮਤਲਬ ਆਪਦੇ ਵੀਡੀਓ ਦੇ ਉੱਤੇ ਪ੍ਰੋਡਕਟ ਪਾਉਂਦੀ ਹਾਂ, ਤਾਂ ਇੱਥੋਂ ਮੈਂ ਪਾ ਸਕਦੀ ਹਾਂ। ਉਸ ਤੋਂ ਬਾਅਦ ਤੁਹਾਨੂੰ ਕਾਫੀ ਸਾਰੀਆਂ ਕੰਪਨੀਆਂ ਦੇ ਨਾਮ ਦਿਖਣਗੇ ਤੇ ਫਿਰ ਉੱਥੋਂ ਤੁਸੀਂ ਆਪਣੇ ਵੀਡੀਓ ਦੇ ਵਿੱਚ ਜਦੋਂ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਉੱਥੋਂ ਤੁਸੀਂ ਟੈਗ ਕਰਨਾ ਹੋਏਗਾ, ਮਤਲਬ ਉੱਥੇ ਸ਼ਾਪਿੰਗ ਬੈਗ ਦੇ ਵਿੱਚ ਮਤਲਬ ਉਹ ਸਮਾਨ ਪਾਣਾ ਹੋਏਗਾ। ਇਹ ਸਭ ਕਿਵੇਂ ਕਰਨਾ ਹੈ, ਆਪਾਂ ਤੁਹਾਨੂੰ ਚੱਲਦੇ ਹਾਂ ਫੋਨ ਦੀ ਸਕਰੀਨ ਤੇ ਜਾ ਕੇ ਪਾ ਕੇ ਦਿਖਾਉਂਦੇ ਹਾਂ। ਆਪਾਂ ਅੱਜ ਕਿਸੇ ਪੁਰਾਣੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ। ਤੇ ਚਲੋ ਆਓ ਚੱਲਦੇ ਹਾਂ ਫੋਨ ਦੀ ਸਕਰੀਨ ਉੱਪਰ। ਹਾਂਜੀ, ਇੱਥੇ ਆਪਾਂ ਆ ਗਏ ਹਾਂ YT studio ਖੋਲ ਕੇ ਆਪਣੇ ਲੌਂਗ ਵੀਡੀਓ ਦੀ ਲਿਸਟ ਉੱਪਰ ਤੇ ਆਪਾਂ ਤੁਹਾਨੂੰ ਟੈਗ ਕਰਕੇ ਦਿਖਾਉਂਦੇ ਹਾਂ ਪ੍ਰੋਡਕਟ। ਮੰਨ ਲਓ ਇੱਥੇ ਆਪਾਂ ਕਿਸੇ ਵੀਡੀਓ ਤੇ ਆਂਦੇ ਹਾਂ, ਮੈਂ ਇਸ ਵੀਡੀਓ ਤੇ ਕਲਿੱਕ ਕਰਦੀ ਹਾਂ। ਇਸ ਵੀਡੀਓ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੋਈ ਨਵੇਂ ਵੀਡੀਓ ਤੇ ਕਰ ਸਕਦੇ ਹੋ, ਜਿਵੇਂ ਕਿ ਤੁਹਾਡਾ ਫਸਟ ਵੀਡੀਓ ਹੈ, ਤੁਸੀਂ ਉਹਦੇ ਤੇ ਮੰਨ ਲਓ ਕਰਨ ਜਾ ਰਹੇ ਹੋ। ਤੁਸੀਂ ਸਭ ਤੋਂ ਪਹਿਲਾਂ ਪੈਨਸਿਲ ਤੇ ਕਲਿੱਕ ਕਰੋਗੇ। ਪੈਨਸਿਲ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਮੈਂ ਆਲਰੇਡੀ ਕਰ ਚੁੱਕੀ ਹਾਂ, ਚਲੋ ਕੋਈ ਗੱਲ ਨਹੀਂ, ਮੈਂ ਹੋਰ ਕਰਕੇ ਵਿਖਾ ਦਿੰਦੀ ਹਾਂ ਪਲੱਸ ਟੈਗ। ਤੇ ਇੱਥੇ ਆਪਾਂ ਕਰਾਂਗੇ, ਮੰਨ ਲਓ ਮੇਰਾ ਕੋਈ ਕੀਤਾ ਨਹੀਂ ਹੋਇਆ, ਤੇ ਇੱਥੇ ਆਪਾਂ ਸਰਚ ਕਰਾਂਗੇ ਟਰਾਈਪੋਡ। ਮੰਨ ਲਓ ਮੈਂ ਟਰਾਈਪੋਡ ਪਾਣਾ ਹੈ, TRIPOD। ਆਪਾਂ ਇੱਥੇ ਲਿਖਣ ਤੋਂ ਬਾਅਦ ਟਿਕ ਕਰ ਦਿਆਂਗੇ। ਇੱਥੇ ਟਿਕ ਕਰੇ ਨੇ ਤਾਂ ਦੇਖੋ ਆਪਣੇ ਕੋਲ ਟਰਾਈਪੋਡ ਆ ਚੁੱਕੇ ਨੇ। ਹੁਣ ਇਹ ਟਰਾਈਪੋਡ ਆ ਚੁੱਕੇ ਨੇ ਤੇ ਆਪਾਂ ਕਰਨਾ ਕੀ ਹੈ? ਆਪਾਂ ਨੂੰ ਜੋ ਲੱਗਦਾ ਹੈ ਕਿ ਇਹ ਟਰਾਈਪੋਡ ਠੀਕ ਹੈ, ਆਪਾਂ ਨੂੰ ਕਿਸੇ ਨੂੰ ਸੁਜੈਸਟ ਕਰਨਾ ਚਾਹੀਦਾ ਹੈ, ਕੋਈ ਹਰਜ ਨਹੀਂ ਕਰਨ ਵਿੱਚ, ਵਧੀਆ ਹੈ, ਤੇ ਆਪਾਂ ਉਸ ਟਰਾਈਪੋਡ ਤੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰ ਦਿਆਂਗੇ। ਉਸ ਤੋਂ ਬਾਅਦ ਮੰਨ ਲਓ ਆਪਾਂ ਇੱਕ ਹੋਰ ਕਰਨਾ ਹੈ ਤੇ ਆਪਾਂ ਉੱਥੇ ਵੀ ਕਲਿੱਕ ਕਰ ਦਿਆਂਗੇ। ਇਹ ਦੋ ਕਲਿੱਕ ਹੋ ਗਏ। ਉਸ ਤੋਂ ਬਾਅਦ ਆਪਾਂ ਕਰ ਦਿਆਂਗੇ ਡਨ। ਤੇ ਇਹ ਜੇ ਡਨ ਕਰਨ ਤੋਂ ਬਾਅਦ ਇਹ ਆਪਣੇ ਦੇਖ ਸਕਦੇ ਹੋ, ਪਹਿਲਾਂ ਚਾਰ ਪ੍ਰੋਡਕਟ ਸੀ, ਹੁਣ 6 ਹੋ ਗਏ। ਤੇ ਇਸ ਤਰ੍ਹਾਂ ਕਰਕੇ ਤੁਸੀਂ ਜਿਹੜੇ ਵੀ ਪ੍ਰੋਡਕਟ ਤੁਸੀਂ ਆਪਣੇ ਵੀਡੀਓ ਤੇ ਲਾਣੇ ਹੋਣ, ਉਹ ਪ੍ਰੋਡਕਟ ਨੂੰ ਪਹਿਲਾਂ ਤੁਸੀਂ ਸਰਚ ਕਰਨਾ ਹੈ, ਸੇਵ ਕਰ ਦੇਣਾ ਹੈ। ਉਸ ਤੋਂ ਬਾਅਦ ਆਪਾਂ ਇੱਥੇ ਸੇਵ ਕਰਨ ਤੋਂ ਬਾਅਦ ਤੁਹਾਨੂੰ ਕਿਸੇ ਇਹੋ ਜਿਹੇ ਵੀਡੀਓ ਵਿੱਚ ਲਾ ਕੇ ਦਿਖਾਉਂਦੇ ਹਾਂ ਜਿੱਥੇ ਲੱਗੇ ਹੀ ਨਾ ਹੋਣ। ਮੰਨ ਲਓ ਮੈਂ ਇਸ ਵੀਡੀਓ ਤੇ ਆਂਦੀ ਹਾਂ। ਇਸ ਵੀਡੀਓ ਤੇ ਆਉਣ ਤੋਂ ਬਾਅਦ ਤੁਸੀਂ ਪੈਨਸਿਲ ਦੇ ਆਈਕਨ ਤੇ ਜਾਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆਣਾ ਹੈ ਟੈਗ ਪ੍ਰੋਡਕਟ ਤੇ। ਜਦੋਂ ਤੁਸੀਂ ਟੈਗ ਪ੍ਰੋਡਕਟ ਤੇ ਆ ਜਾਓਗੇ ਤੇ ਤੁਸੀਂ ਸਰਚ ਪ੍ਰੋਡਕਟ, ਸਭ ਤੋਂ ਉੱਪਰ ਤੁਹਾਨੂੰ ਇੱਕ ਆਪਸ਼ਨ ਦਿਖ ਰਿਹਾ ਹੈ ਸਰਚ ਪ੍ਰੋਡਕਟ। ਇਹ ਤੁਹਾਨੂੰ ਤਾਂ ਦਿਖੇਗਾ ਜੇ ਤੁਸੀਂ YT studio ਵਿੱਚੋਂ ਔਨ ਕੀਤਾ ਹੋਏਗਾ। ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ YT studio ਦੇ ਅਰਨ ਸੈਕਸ਼ਨ 'ਚ ਜਾ ਕੇ ਸ਼ਾਪਿੰਗ ਵਾਲੇ ਆਪਸ਼ਨ ਨੂੰ ਖੋਲ ਕੇ ਆਣਾ ਹੈ, ਠੀਕ ਹੈ। ਹੁਣ ਆਪਾਂ ਇੱਥੇ ਕਰਦੇ ਹਾਂ, ਮੰਨ ਲਓ ਮਾਈਕਰੋਫੋਨ।
ਠੀਕ ਹੈ, ਮਾਈਕ੍ਰੋਫੋਨ ਤੇ ਆਪਾਂ ਇੱਥੇ ਕਲਿੱਕ ਕੀਤਾ, ਇੱਥੇ ਕਾਫੀ ਸਾਰੇ ਮਾਈਕ ਆ ਚੁੱਕੇ ਨੇ। ਤੇ ਹੁਣ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਇਸ ਮਾਈਕ ਨੂੰ, ਪ੍ਰੋਡਕਟ ਨੂੰ, ਇਸ ਚੀਜ਼ ਨੂੰ ਕਰਦੇ ਹਾਂ ਤੇ ਇਹਦੇ ਉੱਤੇ ਕਲਿੱਕ ਕਰ ਦੇਣਾ ਹੈ। ਤੇ ਆਪਾਂ ਇੱਥੇ ਇੱਕ ਹੋਰ ਕਰ ਦਿੰਦੇ ਹਾਂ, ਕਾਫੀ ਸਾਰੇ ਆ ਜਾਣਗੇ, ਤੁਸੀਂ ਜਿਹਨੂੰ ਚਾਹੋ ਕਰ ਸਕਦੇ ਹੋ। ਆਪਾਂ ਇੱਕ ਇਹਨੂੰ ਕਰ ਦਿੰਦੇ ਹਾਂ। ਇਹਨਾਂ ਦੋ ਨੂੰ ਕਰਨ ਤੋਂ ਬਾਅਦ ਆਪਾਂ ਡਨ ਕਰ ਦੇਣਾ ਹੈ। ਡਨ ਕਰਨ ਤੋਂ ਬਾਅਦ ਇਹ ਦੋ ਪ੍ਰੋਡਕਟ ਆਪਣੀ ਵੀਡੀਓ ਉੱਪਰ ਆ ਚੁੱਕੇ ਨੇ ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸੇਵ ਕਰ ਦੇਵਾਂਗੇ। ਦੂਜੀ ਗੱਲ ਤੁਸੀਂ ਹੋਰ ਧਿਆਨ ਰੱਖਣੀ ਹੈ ਕਿ ਜੋ ਪ੍ਰੋਡਕਟ ਵੀ ਤੁਸੀਂ ਆਪਦੇ ਵੀਡੀਓ ਵਿੱਚ ਪਾ ਰਹੇ ਹੋ, ਉਹ ਪ੍ਰੋਡਕਟ ਤੁਸੀਂ ਆਪਦੇ ਚੈਨਲ ਦੇ ਨਾਲ ਮਿਲਦੇ ਜੁਲਦੇ ਪਾਣੇ ਨੇ। ਕੋਸ਼ਿਸ਼ ਕਰੋ ਕਿ ਜੋ ਪ੍ਰੋਡਕਟ ਤੁਸੀਂ ਪਾ ਰਹੇ ਹੋ, ਉਹ ਤੁਹਾਡੇ ਚੈਨਲ ਨਾਲ ਮਿਲਦਾ ਜੁਲਦਾ ਹੋਵੇ। ਮਤਲਬ ਕਿ ਅਗਰ ਤੁਹਾਡਾ ਵਲੌਗ ਦਾ ਚੈਨਲ ਹੈ ਤੇ ਤੁਸੀਂ ਇਸ ਤਰ੍ਹਾਂ ਦੇ ਹੀ ਪ੍ਰੋਡਕਟ ਪਾਓ ਕਿ ਜਿਹੜੇ ਵਲੌਗ ਵਿੱਚ ਯੂਜ਼ ਹੁੰਦੇ ਹੋਣ ਤੁਹਾਡੇ ਕੋਲ। ਮਤਲਬ ਕੋਈ ਕੜਾਹੀ ਹੋ ਗਈ, ਕੋਈ ਕੁੱਕਰ ਹੋ ਗਿਆ, ਬਰਤਨ ਹੋ ਗਿਆ। ਤੁਸੀਂ ਅਗਰ ਕੁੱਕਰ 'ਚ ਕੁਛ ਪਕਾ ਕੇ ਦਿਖਾ ਰਹੇ ਹੋ, ਤੁਸੀਂ ਕੁੱਕਰ ਪਾ ਸਕਦੇ ਹੋ। ਤੁਸੀਂ ਕੜਾਹੀ 'ਚ ਕੁਛ ਪਾਇਆ ਹੈ, ਕੜਾਹੀ ਦਿਖਾ ਸਕਦੇ ਹੋ। ਮੰਨ ਲਓ ਤੁਸੀਂ ਸਬਜ਼ੀ ਕੱਟੀ ਹੈ ਤਾਂ ਤੁਸੀਂ ਕੋਈ ਚਾਕੂ, ਛੁਰੀ, ਕੁਛ ਚੀਜ਼ ਵਧੀਆ ਲੱਗੀ ਤੁਹਾਨੂੰ ਕੋਈ ਵਧੀਆ ਬ੍ਰੈਂਡ ਦੀ, ਤੁਸੀਂ ਉਹ ਪਾ ਸਕਦੇ ਹੋ। ਤੁਸੀਂ ਕੋਈ ਮੂਲੀ ਵਗੈਰਾ ਕੱਟੀ, ਤੁਸੀਂ ਉਹ ਪਾ ਸਕਦੇ ਹੋ। ਮਤਲਬ ਤੁਸੀਂ ਕੰਮ ਦੇ ਰਿਲੇਟਿਡ ਕੋਈ ਵੀ ਜੋ ਤੁਸੀਂ ਪ੍ਰੋਡਕਟ ਜਿਸ ਤਰ੍ਹਾਂ ਦੇ ਅੰਦਰ ਕੰਮ ਕੀਤੇ ਹੋਣ, ਉਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਇੱਥੇ ਟੈਗ ਕਰ ਸਕਦੇ ਹੋ। ਇਹ ਨਹੀਂ ਕਰਨਾ ਕਿ ਕਿਸੇ ਦਾ ਚੈਨਲ ਤਾਂ ਹੋਵੇ, ਮੰਨ ਲਓ ਉਹ ਕੋਈ ਸਵਾਲ ਕਰਕੇ ਦਿਖਾ ਰਿਹਾ ਹੋਵੇ, ਮੰਨ ਲਓ ਸਟੱਡੀ ਦੇ ਰਿਲੇਟਿਡ ਚੈਨਲ ਹੋਵੇ ਤੇ ਉਹ ਕੜਾਹੀ ਕੁੱਕਰ ਨੂੰ ਪਾ ਰਿਹਾ ਹੋਵੇ ਟੈਗ ਕਰਕੇ। ਤੁਸੀਂ ਪੜ੍ਹਾਈ ਦਾ ਚੈਨਲ ਹੈ ਅਗਰ ਤੇ ਤੁਸੀਂ ਪੜ੍ਹਾਈ ਦੀ ਬਾਰੇ ਹੀ ਚੀਜ਼ਾਂ ਪਾਓਗੇ। ਜੇ ਤੁਸੀਂ ਮੰਨ ਲਓ ਕਿ ਮੇਰਾ ਚੈਨਲ ਹੈ ਜਿਵੇਂ, ਤਾਂ ਮੈਂ ਯੂਟੀਊਬ ਨਾਲ ਰਿਲੇਟਿਡ ਵੀਡੀਓ ਪਾਉਂਦੀ ਹਾਂ, ਤਾਂ ਮੈਂ ਇਹੋ ਜਿਹੇ ਵੀਡੀਓ ਬਣਾਉਣ ਨਾਲ ਰਿਲੇਟਿਡ ਚੀਜ਼ਾਂ ਨੂੰ ਹੀ ਟੈਗ ਕਰਾਂਗੀ। ਮਤਲਬ ਕਿ ਮੈਂ ਟਰਾਈਪੋਡ ਹੋ ਗਿਆ, ਮਾਈਕ ਹੋ ਗਿਆ, ਫੋਨ ਦਾ ਕਵਰ ਹੋ ਗਿਆ, ਫੋਨ ਹੋ ਗਿਆ। ਮਤਲਬ ਕੋਸ਼ਿਸ਼ ਕਰੋ ਕਿ ਆਪਦੀ ਚੀਜ਼ ਦੇ ਨਾਲ ਰਿਲੇਟਿਡ ਹੀ ਪਾਓ। ਤੁਹਾਡਾ ਕੋਈ ਬਿਊਟੀ ਦਾ ਚੈਨਲ ਹੈ ਤਾਂ ਤੁਸੀਂ ਕਰੀਮਾਂ ਸੁਜੈਸਟ ਕਰ ਸਕਦੇ ਹੋ ਤੇ ਤੁਹਾਡਾ ਕੋਈ ਕੱਪੜੇ ਵਗੈਰਾ ਦਾ ਚੈਨਲ ਹੈ, ਤੁਸੀਂ ਕੱਪੜੇ ਦਾ ਕੰਮ ਕਰਦੇ ਹੋ, ਤਾਂ ਤੁਸੀਂ ਉੱਥੇ ਉਸ ਤਰ੍ਹਾਂ ਦੀਆਂ ਚੀਜ਼ਾਂ, ਮਤਲਬ ਕਿ ਤੁਸੀਂ ਹਮੇਸ਼ਾ ਆਪਦੀ ਚੀਜ਼ਾਂ ਦੇ ਨਾਲ ਰਲਦੀ ਮਿਲਦੀ ਚੀਜ਼ ਨੂੰ ਹੀ ਟੈਗ ਕਰਨਾ ਹੈ ਤੇ ਇਹ ਜ਼ਿਆਦਾ ਚੰਗੀ ਗੱਲ ਹੈ। ਅਗਰ ਐਵੇਂ ਹੀ ਆਪਾਂ ਕੋਈ ਚੀਜ਼ਾਂ ਨੂੰ ਟੈਗ ਕਰਦੇ ਰਵਾਂਗੇ ਤਾਂ ਕਾਫੀ ਵਾਰ ਐਵੇਂ ਹੁੰਦਾ ਹੈ ਕਿ ਬਾਅਦ ਵਿੱਚ ਉਹ ਟੈਗ ਕੱਟਿਆ ਜਾਂਦਾ ਹੈ। ਅਗਰ ਕੋਈ ਆਪਣੇ ਪ੍ਰੋਡਕਟ ਖਰੀਦੇਗਾ ਆਪਣੇ ਵੀਡੀਓ ਤੇ ਕਲਿੱਕ ਕਰਕੇ, ਤੇ ਫਿਰ ਉਹਦੇ ਨਾਲ ਆਪਾਂ ਨੂੰ ਕੁਝ ਪਰਸੈਂਟੇਜ ਆਪਣੇ ਹਿੱਸੇ 'ਚ ਵੀ ਆਏਗੀ, ਮਤਲਬ ਕਿ ਆਪਣੇ ਵੀਡੀਓ ਤੋਂ ਕਮਾਈ ਹੋਏਗੀ। ਅਗਰ ਉਹ ਖਰੀਦੇਗਾ ਤਾਂ ਆਪਣੇ ਵੀ ਗੂਗਲ ਐਡਸਨ ਵਿੱਚ ਉਹਦਾ 2% ਆਏਗਾ। ਤੇ ਇਸ ਕਰਕੇ ਅਗਰ ਤੁਹਾਡਾ ਵੀ ਇਹ ਖੁੱਲ੍ਹ ਗਿਆ ਹੈ ਟੈਗ ਦਾ ਆਪਸ਼ਨ, ਤਾਂ ਤੁਸੀਂ ਵੀ ਕੋਈ ਨਾ ਕੋਈ ਸਮਾਨ ਨੂੰ ਜ਼ਰੂਰ ਟੈਗ ਕਰੋ।
ਪਹਿਲੇ ਇਹ 10,000, 8000 ਦੇ ਆਸ-ਪਾਸ ਜਾ ਕੇ ਖੁੱਲ੍ਹਦਾ ਸੀ, ਅੱਜ ਕੱਲ੍ਹ 3 ਤੋਂ 4000 ਦੇ ਆਸ-ਪਾਸ ਵੀ ਖੁੱਲ੍ਹਣ ਲੱਗ ਗਿਆ ਹੈ। ਅਗਰ ਤੁਹਾਡੇ ਸਬਸਕ੍ਰਾਈਬਰ 3000 ਦੇ ਆਸ-ਪਾਸ ਹੈਗੇ ਨੇ ਜਾਂ ਪਲੱਸ ਨੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਸੀਂ ਐਫੀਲੇਟਿਡ ਵਾਲੇ ਯੂਜ਼ ਕਰੋ ਤਾਂ ਜ਼ਿਆਦਾ ਵਧੀਆ ਗੱਲ ਹੈ। ਖੁਦ ਦੀ ਸ਼ੌਪ ਬਣਾ ਕੇ ਜਿਹੜੇ ਪਾਣੇ ਨੇ ਉਹ ਪਾ ਸਕਦੇ ਹੋ, ਪਰ ਉਹ ਪਾਣਾ ਕੋਈ ਖਾਸ ਫਾਇਦਾ ਨਹੀਂ ਹੈਗਾ। ਤੁਸੀਂ affiliate ਦੇ ਪਾਓਗੇ, ਜਿਵੇਂ ਕਿ ਫਲਿੱਪਕਾਰਟ, ਮੰਤਰਾ, ਇਹ ਜਿਹੀਆਂ ਚੀਜ਼ਾਂ ਦੇ, ਐਮਾਜ਼ੋਨ, ਇਹਨਾਂ ਵਗੈਰਾ ਇਸ ਤਰ੍ਹਾਂ ਦੇ ਪਾਓਗੇ, ਜਾਂ ਫਿਰ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦਿਖਾਇਆ ਸੀ ਕਿ ਮੈਨੂੰ ਕਾਫੀ ਬ੍ਰੈਂਡ ਦੇ ਆਪਸ਼ਨ ਆ ਰਹੇ ਨੇ, ਤੁਹਾਨੂੰ ਵੀ ਉਸ ਤਰ੍ਹਾਂ ਦੇ ਆਪਸ਼ਨ ਬ੍ਰੈਂਡ ਦੇ ਆ ਰਹੇ ਨੇ, ਤੁਸੀਂ ਉਹ ਪਾ ਸਕਦੇ ਹੋ। ਤੇ ਇਸ ਤਰ੍ਹਾਂ ਕਰਕੇ ਤੁਸੀਂ ਆਪਦੀਆਂ ਚੀਜ਼ਾਂ ਨਾਲ ਪ੍ਰੋਡਕਟਾਂ ਨੂੰ ਕਰ ਸਕਦੇ ਹੋ, ਲਾ ਸਕਦੇ ਹੋ ਪ੍ਰੋਡਕਟ। ਆਸ਼ਾ ਕਰਦੇ ਹਾਂ ਅੱਜ ਦਾ ਵੀਡੀਓ ਤੁਹਾਨੂੰ ਸਮਝ ਆ ਗਿਆ ਹੋਵੇਗਾ। ਅਗਰ ਕੋਈ ਡਾਊਟ ਹੋਏ ਤਾਂ ਤੁਸੀਂ ਸਾਡੇ ਚੈਨਲ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ, ਅਸੀਂ ਤੁਹਾਡੇ ਡਾਊਟ ਨੂੰ ਜ਼ਰੂਰ ਕਲੀਅਰ ਕਰਾਂਗੇ। ਇਸੇ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ the and. ਅਗਰ ਤੁਹਾਨੂੰ ਸਾਡੇ ਵੀਡੀਓ ਚੰਗੇ ਲੱਗਦੇ ਨੇ, ਤੁਸੀਂ ਆਪਦੇ ਫਰੈਂਡਸ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਉਹਨਾਂ ਦੀ ਵੀ ਕੋਈ ਪ੍ਰੋਬਲਮ ਹੋਵੇ ਤਾਂ ਉਹ ਵੀ ਸੋਲਵ ਕਰਾ ਲਿਆ ਕਰਨ। ਤੇ ਇਸ ਦੇ ਨਾਲ ਨਾਲ ਹੀ ਆਪਾਂ ਕਰਦੇ ਹਾਂ ਅੱਜ ਵੀਡੀਓ the and. ਅਗਰ ਲਾਈਕ ਨਹੀਂ ਕੀਤਾ, ਕਮੈਂਟ ਨਹੀਂ ਕੀਤਾ, ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਕਿ ਜਾਣਕਾਰੀ ਵੀ ਪੂਰੀ ਤਰੀਕੇ ਨਾਲ ਆਵੇ। ਫਿਰ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।